ਡਰ ਹੈ ਨਾ ਕਿ ਵੀਜ਼ਾ ਰਿਫਿਊਜ਼ ਹੋ ਗਿਆ ਤੇ ਪੈਸੇ ਖਰਾਬ ਹੋਣਗੇ, ਆਰਐਸ ਗਲੋਬਲ ਉਸ ਦੇ ਬਦਲੇ ਵੀਜ਼ਾ ਰਿਫਿਊਜ਼ ਹੋਣ ਦੀ ਸੂਰਤ 'ਚ ਪੰਜ ਲੱਖ ਰੁਪਏ ਮੁਆਵਜ਼ਾ ਦੇਗਾ।
ਹੂੰ
ਅੱਜ ਤੁਸੀਂ ਬਾਰ੍ਹਵੀਂ ਕੀਤੀ ਜਾਂ ਗ੍ਰੈਜੂਏਸ਼ਨ ਕੀਤੀ ਹੈ, ਤੁਹਾਡੀ ਪੜ੍ਹਾਈ 'ਚ ਪੰਜ ਸੱਤ ਸਾਲ ਦਾ ਗੈਪ ਹੈ, ਆਇਲਟਸ ਨਹੀਂ ਕੀਤਾ, ਪੀਟੀਈ ਨਹੀਂ ਕੀਤਾ, ਪੜ੍ਹਾਈ 'ਚ ਗੈਪ ਹੈ, ਤਾਂ ਵੀ ਯੂਕੇ ਦਾ ਵੀਜ਼ਾ ਸੌ ਪਰਸੈਂਟ ਲਿਆ ਜਾ ਸਕਦਾ।
ਹੂੰ ਹਾਂ,
ਤੁਸੀਂ ਸਟੱਡੀ ਵੀਜ਼ਾ ਸਾਡੇ ਕੋਲ ਅਪਲਾਈ ਕਰਦੇ ਹੋ, ਉੱਥੇ ਜਾਂਦੇ ਹੋ, ਜਾ ਕੇ ਮਹੀਨੇ ਦੋ ਮਹੀਨੇ ਬਾਅਦ ਆਪਣੇ ਮਾਪਿਓ ਨੂੰ ਇਨਵੀਟੇਸ਼ਨ ਲੈਟਰ ਭੇਜੋ।
ਬੁਲਾ ਲਓ। ਹਾਂ,
ਆਪਣੇ ਮਾਪਿਓ ਦੀ ਕੋਈ ਫੀਸ ਪੇ ਕਰਨ ਦੀ ਲੋੜ ਨਹੀਂ। ਤੁਹਾਡੇ ਮਦਰ, ਤੁਹਾਡੇ ਫਾਦਰ ਦੋਵਾਂ ਦਾ visitor visa R S Global free of cost ਲਵਾ ਕੇ ਦੇਗਾ, ਜਿਹੜੇ ਸਾਡੇ ਥਰੂ ਸਟੱਡੀ ਵੀਜ਼ਾ ਅਪਲਾਈ ਕਰ ਰਹੇ। ਬਾਰ੍ਹਵੀਂ ਪਾਸ ਹੋਵੇ, ਪਚੱਤਰ ਪਰਸੈਂਟ ਨੰਬਰ ਹੋਣ, ਆਇਲਟਸ ਛੇ ਬੈਂਡ ਹੋਣ, ਅਗਰ ਇਹ ਤਿੰਨ ਚੀਜ਼ਾਂ ਪੂਰੀਆਂ ਕਰਦੇ ਹੋ, ਪੈਂਹਠ ਸੌ ਪਾਉਂਡ ਪਹਿਲੇ ਸਾਲ, ਪੈਂਹਠ ਸੌ ਪਾਉਂਡ ਦੂਜੇ ਸਾਲ, ਪੈਂਹਠ ਸੌ ਪਾਉਂਡ ਤੀਜੇ ਸਾਲ ਬੈਡਫੋਰਡਸ਼ਾਇਰ ਯੂਨੀਵਰਸਿਟੀ ਸਕਾਲਰਸ਼ਿਪ ਦਿੰਦੀ ਹੈ।
ਹੂੰ
ਪੈਂਹਠ ਸੌ ਨੂੰ ਤਿੰਨ ਨਾਲ ਗੁਣਾ ਕਰ ਲਓ, ਉੱਨੀ ਹਜ਼ਾਰ ਪੰਜ ਸੌ ਪਾਉਂਡ ਹੋ ਗਿਆ। ਅੱਜ ਇੱਕ ਸੌ ਅਠਾਰਾਂ ਰੁਪਏ ਰੇਟ ਆ, ਬਾਈ ਸਾਢੇ ਬਾਈ ਲੱਖ ਤੁਹਾਡੀ ਫੀਸ ਚ ਬਚਦਾ। ਤੁਸੀਂ ਆਪਣੀ ਯੂਨੀਵਰਸਿਟੀ ਦੇ ਆਫਰ ਲੈਟਰ ਲਈ ਸਾਡੇ ਕੋਲੋਂ, ਆਪਣਾ ਯੂਨੀਵਰਸਿਟੀ ਫੀਸ ਭਰੋ, ਆਪਣੀ ਇੰਸ਼ੋਰੈਂਸ ਭਰੋ, ਆਪਣੀ ਐਮਬੈਸੀ ਫੀਸ ਭਰੋ, ਵੀਜ਼ਾ ਲੱਗ ਜਾਣਾ। ਲੋਕੀ ਕਰਦੇ ਨੇ ਪੈਕੇਜ, ਆਰ ਐਸ ਗਲੋਬਲ ਕਰਦਾ ਸੁਪਰ ਪੈਕੇਜ। ਹੁਣ ਪੁੱਛੋ ਸੁਪਰ ਪੈਕੇਜ ਕੀ ਹੈ?
ਹੂੰ ਉਹ ਕਿਵੇਂ ਜੀ?
ਉਸ ਪੈਕੇਜ ਦਾ ਪਿਓ ਤਾਂ ਤੁਸੀਂ। ਇੱਕ ਬੱਚਾ ਪੈਕੇਜ ਇਸ ਕਰਕੇ ਕਰਦਾ ਕਿਉਂਕਿ ਇੱਕ ਏਜੰਟ, ਕੰਸਲਟੈਂਟ ਬੱਚੇ ਦੇ ਮਨ 'ਚ ਖੌਫ ਪੈਦਾ ਕਰਦਾ। ਔਰ ਇਹ ਧੰਦਾ ਖੌਫ ਦਾ, ਜਦ ਤੱਕ ਡਰਾਇਆ ਨਹੀਂ ਜਾਊਗਾ ਟੀਕਾ ਵੱਡਾ ਨਹੀਂ ਲੱਗੇਗਾ।
ਹੂੰ ਹੂੰ ਡੈਫੀਨੇਟਲੀ।
ਖੌਫ ਕਾਹਦਾ ਪੈਦਾ ਕਰਦੇ ਆ? ਤੇਰਾ ਵੀਜ਼ਾ ਰਿਫਿਊਜ਼ ਹੋ ਗਿਆ, ਰੁਪਈਆ ਦੋ ਲੱਖ ਖਰਾਬ ਹੋ ਜਾਣਾ, ਤੇਰੀ ਐਮਬੈਸੀ ਫੀਸ ਖਰਾਬ ਹੋਣੀ, ਆ ਹੋਣਾ ਹੋਣਾ ਕਰ ਕਰਾ ਕੇ ਦੋ ਤਿੰਨ ਲੱਖ ਦਾ ਨੁਕਸਾਨ ਬੱਚੇ ਨੂੰ ਗਿਣਾ ਦਿੰਦੇ ਆ।
ਗਣਾਤਾ।
ਬੱਚੇ ਦੇ ਮਨ 'ਚ ਡਰ ਆ ਗਿਆ, ਭਾਜੀ ਫਿਰ ਪੈਕੇਜ ਕਰਦੇ ਆ। ਕਹਿੰਦੇ ਠੀਕ ਆ ਬਾਈ, ਪੰਜ ਲੱਖ ਵੱਧ ਲਵਾਂਗੇ, ਜਿੱਥੇ ਖਰਚਾ ਪੰਦਰਾਂ ਲੱਖ ਹੋਣਾ ਵੀਹ ਲੱਖ ਲਵਾਂਗੇ, ਪੈਸੇ ਬਾਅਦ ਚ ਦੇ ਦਿਓ।
ਹੂੰ
ਮੈਨੂੰ ਪਤਾ ਵੀਜ਼ਾ ਲੱਗ ਜਾਣਾ, ਕਿਉਂਕਿ ਮੈਨੂੰ ਪਤਾ ਕਿ ਵੀਜ਼ਾ ਲੈਣ ਲਈ ਪੁਆਇੰਟ ਆ ਚਾਹੀਦੇ ਨੇ, ਸੱਤਰ ਪੁਆਇੰਟ ਚਾਹੀਦੇ ਨੇ, ਪੰਜਾਹ ਕੈਸ ਲੈਟਰ ਦੇ, ਦਸ ਫੰਡ ਦੇ, ਦਸ ਇੰਗਲਿਸ਼ ਐਲੀਜੀਬਿਲਟੀ ਦੇ। ਅਸੀਂ ਕੇਸ ਹੀ ਉਹ ਲੈਣੇ ਜਿਹ 'ਚ ਵੀਜ਼ਾ ਆਉਣਾ। ਤੁਹਾਡੀ ਫੀਸ ਅਗਰ ਅੱਠ ਹਜ਼ਾਰ ਪਾਉਂਡ ਗਈ ਆ, ਦਸ ਲੱਖ ਫੀਸ ਹੋ ਗਈ, ਤੁਹਾਡੀ ਲੱਖ ਰੁਪਏ ਐਮਬੈਸੀ ਫੀਸ ਹੋ ਗਈ, ਲੱਖ ਰੁਪਏ ਇੰਸ਼ੋਰੈਂਸ ਹੋ ਗਈ, ਤੁਸੀਂ ਆਪਣਾ ਬਾਰਾਂ ਚੌਦਾਂ ਲੱਖ ਰੁਪਏ ਖਰਚ ਕੇ ਵੀਜ਼ਾ ਲਓ।
ਹੂੰ
ਆਰ ਐਸ ਗਲੋਬਲ ਦੇ ਕੋਲ ਇਦਾਂ ਦੀ ਯੂਨੀਵਰਸਿਟੀ ਹੈ ਜਿੱਥੇ ਤੁਹਾਨੂੰ ਬਾਈ ਤੋਂ ਤੇਈ ਲੱਖ ਰੁਪਏ ਦੀ ਪੜ੍ਹਾਈ ਦੀ ਫੀਸ ਸਕਾਲਰਸ਼ਿਪ ਤੱਕ ਮਿਲਦੀ ਹੈ।
ਹੁਣ ਗੱਲ ਕਰਦੇ ਹਾਂ ਜੀ ਆਪਾਂ ਯੂਕੇ ਦੀ, ਕਿਉਂਕਿ ਯੂਕੇ ਦੀ ਡਿਮਾਂਡ ਬੱਚਿਆਂ ਨੂੰ ਜ਼ਿਆਦਾ ਹੁੰਦੀ ਆ। ਉਹਦੇ ਨਾਲ ਨਾਲ ਅੱਜ ਕੱਲ ਜਿਹੜਾ ਜ਼ਿਆਦਾ ਪ੍ਰਮੋਟ ਇਮੀਗ੍ਰੇਸ਼ਨ ਵਾਲੇ ਕਰਦੇ ਨੇ, ਉਹ ਕਰਦੇ ਨੇ ਯੂਕੇ ਕਿ ਆ ਜਾਓ ਯੂਕੇ, ਉਹ ਵੀ ਗਰੰਟੀ ਨਾਲ ਕਿ ਤੁਹਾਡਾ ਗਰੰਟੀ ਨਾਲ ਵੀਜ਼ਾ ਲਵਾ ਕੇ ਦੇਵਾਂਗੇ, ਪੈਸੇ ਦੇਵਾਂਗੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ। ਹੁਣ ਇੱਕ ਨਾ ਇਹ ਜਦੋਂ ਕੰਨ 'ਚ ਵੱਜਦਾ ਨਾ ਕਿ ਪੈਸੇ ਲਵਾਂਗੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ, ਬੰਦਾ ਥੋੜਾ ਸੌਖਾ ਹੋ ਜਾਂਦਾ। ਬੰਦਾ ਕਹਿੰਦਾ ਯਾਰ ਚਲੋ ਠੀਕ ਹੈ ਯਾਰ, ਕਿਤੇ ਨਾ ਕਿਤੇ ਸੇਫ ਚੱਲਦੇ ਪਏ ਆ। ਲੇਕਿਨ ਠੱਗੀ ਫੇਰ ਵੀ ਉੱਥੇ ਨਾ ਕਿਤੇ ਨਾ ਕਿਤੇ ਖਾ ਹੀ ਜਾਂਦੇ ਸੀ, ਕਿਉਂਕਿ ਸਾਨੂੰ ਨਹੀਂ ਪਤਾ ਭਾਈ ਤੁਸੀਂ ਤੁਸੀਂ ਅਸੀਂ ਤਾਂ ਅਗਰ ਬਹਿ ਗਏ ਆ, ਤੁਸੀਂ ਤਾਂ ਫਾਰਮ ਭਰਾ ਲਿਆ, ਸਾਈਨ ਕਰਾ ਲਿਆ, ਡਾਕੂਮੈਂਟ ਆ ਗਏ ਆ, ਉਹ ਪਤਾ ਸਾਨੂੰ ਵੀ ਨਹੀਂ ਹੁੰਦਾ ਕੁਝ। ਅੱਛਾ, ਯੂਕੇ ਦੀ ਮੈਨੂੰ ਇਹ ਦੱਸ ਦਿਓ ਕਿ ਇੱਕ ਤਾਂ ਹੁਣ ਹੋ ਗਿਆ, ਕਹਿੰਦੇ ਯੂਕੇ ਦੀ ਸ਼ਾਇਦ, ਮੈਨੂੰ ਕਨਫਰਮ ਨਹੀਂ ਹੈ ਜੀ, ਇਹ ਮੈਂ ਤੁਹਾਡੇ ਕੋਲ ਕਨਫਰਮ ਕਰੂੰਗਾ ਕਿ ਯੂਕੇ ਦੇ ਰੂਲ ਚੇਂਜ ਹੋ ਜਾਣੇ ਆ ਤੇ ਉਹ ਕਹਿੰਦੇ ਪਹਿਲਾਂ ਪਹਿਲਾਂ ਆਇਓ, ਬਾਅਦ ਚ ਸਾਨੂੰ ਪਤਾ ਨਹੀਂ ਵੀਜ਼ਾ ਲੱਗਣਾ ਕਿ ਲੱਗਣਾ।
ਓਕੇ, ਤੁਹਾਡੇ ਇਹਦੇ 'ਚ ਦੋ ਸਵਾਲ ਹੈ।
ਹੂੰ ਹੂੰ ਹਾਂ ਹਾਂ ਬਿਲਕੁਲ, ਜੀ ਜੀ ਜੀ
ਪਹਿਲਾ ਕਿ ਯੂਕੇ ਦੀ ਗਰੰਟੀਆਂ ਦੇ ਉੱਤੇ, ਦੂਜਾ ਯੂਕੇ ਦੇ ਬਦਲਣ ਵਾਲੇ ਕਾਨੂੰਨਾਂ ਉੱਤੇ। ਮੈਂ ਦੂਜੇ ਸਵਾਲ ਦਾ ਜਵਾਬ ਪਹਿਲਾਂ ਦੇ ਦਾਂ ਕਿਉਂਕਿ ਪਹਿਲੇ ਦਾ ਸਵਾਲ ਥੋੜਾ ਲੰਬਾ ਹੈ, ਮੈਨੂੰ ਦੋ ਕੁ ਮਿੰਟ ਦੇ ਦਿਓ, ਬੋਲਣ ਲਈ ਦੇ ਦਿਓ ਮਾੜਾ ਜਿਹਾ।
ਠੀਕ ਹੈ, ਓਕੇ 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 ਓਕੇ
ਮੈਂ ਇਹਦੇ 'ਚ ਕੋਈ ਦੋ ਰਾਏ ਨਹੀਂ, ਯੂਕੇ ਦੇ ਕਾਨੂੰਨ ਬਦਲਣ ਜਾ ਰਿਹਾ। Already prime minister mister Starmer ਨੇ ਵਾਈਟ ਪੇਪਰ ਪੇਸ਼ ਕੀਤਾ ਸੀ ਬਾਈ ਮਈ ਨੂੰ।
ਓਕੇ
ਉਹਦਾ ਪਹਿਲਾ ਜਿਹੜਾ ਰਿਜ਼ਲਟ ਆ ਦੇਖਣ ਨੂੰ ਬਾਈ ਜੁਲਾਈ ਨੂੰ ਮਿਲ ਗਿਆ।
ਬਾਈ ਜੁਲਾਈ ਨੂੰ ਆਲਰੇਡੀ ਜਿਹੜੇ ਵਰਕ ਪਰਮਿਟ ਤੇ ਜਾਂਦੇ ਸੀ, ਉਹਨਾਂ ਦੀ ਰਿਕੁਆਇਰਮੈਂਟ ਬਾਰ੍ਹਵੀਂ ਤੋਂ ਵਧਾ ਕੇ ਗ੍ਰੈਜੂਏਸ਼ਨ ਕਰ ਦਿੱਤੀ ਗਈ।
ਹੂੰ।
ਜਿਹੜੇ ਕੌਸ ਲੈ ਕੇ, ਜੌਬ ਲੈਟਰ ਲੈ ਕੇ ਵੀਜ਼ਾ ਲੈਣ ਜਾਂਦੇ ਸੀ, ਸਾਲ ਦੀ ਸੈਲਰੀ ਪਹਿਲਾਂ ਅਠੱਤੀ ਹਜ਼ਾਰ ਛੇ ਸੌ ਸੀ, ਵਧਾ ਕੇ ਬਤਾਲੀ ਹਜ਼ਾਰ ਛੇ ਸੌ ਕਰ ਦਿੱਤੀ ਗਈ।
ਹੂੰ।
ਸੋ ਇਦਾਂ ਦੇ ਬਦਲਾਵ ਵਰਕ ਪਰਮਿਟ ਵਿੱਚ ਆ ਚੁੱਕੇ ਆ। ਹੁਣ ਸਟੂਡੈਂਟ ਤੇ ਬਦਲਾਵ ਕੀ ਹੋਣੇ ਆ? ਜਿਹੜਾ ਸਪਾਊਸ ਨਾਲ ਜਾਏਗਾ, ਉਹਨੂੰ ਵੀ ਬੇਸਿਕ ਜਿਹੜੀ ਇੰਗਲਿਸ਼ ਚਾਰ ਬੈਂਡ ਘੱਟੋ ਘੱਟ ਲਾਜ਼ਮੀ ਕਰ ਦਿੱਤੇ ਜਾਣਗੇ। ਵਰਕ ਪਰਮਿਟ ਜਿਹੜਾ ਪੜ੍ਹਾਈ ਤੋਂ ਬਾਅਦ ਦੋ ਸਾਲ ਦਾ ਮਿਲਦਾ, ਉਹ ਡੇਢ ਸਾਲ ਦਾ ਕਰ ਦਿੱਤਾ ਜਾਏਗਾ।
ਅੱਛਾ।
ਬਦਲਾਵ ਹਾਲੇ ਹੋਣੇ ਆ।
ਹਾਂ।
ਸੋ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਸਤੰਬਰ ਦੇ ਵਿੱਚ ਬਦਲਾਵ ਦੇਖਣ ਨੂੰ ਮਿਲਣਗੇ ਤੇ ਜਨਵਰੀ ਬੈਚ ਵਾਲੇ ਬੱਚੇ ਨੂੰ ਉਹ ਬਦਲਾਵ, ਉਹ ਚੇਂਜਸ ਇੰਪੈਕਟ ਕਰਨਗੇ।
ਹੂੰ
ਤੋ ਜਿਹਨੇ ਅੱਜ ਅਪਲਾਈ ਕਰਨਾ, ਉਹਦੇ ਲਈ ਤਾਂ ਇੱਕ ਗੋਲਡਨ ਓਪਰਚੁਨਿਟੀ ਹੋਏਗੀ, ਕਿਉਂਕਿ ਯੂਕੇ ਦੀ ਜੇ ਮੈਂ ਗੱਲ ਕਰਾਂ, ਕੋਵਿਡ ਦੇ ਵਿੱਚ ਵੀ ਮੈਨੂੰ ਯਾਦ ਆ, ਪੂਰੀ ਤਰ੍ਹਾਂ ਦਰਵਾਜ਼ੇ ਖੋਲ੍ਹ ਕੇ ਬੈਠਾ ਸੀ।
ਹਾਂ ਬਿਲਕੁਲ।
ਕੋਵਿਡ ਦੇ ਵਿੱਚ ਵੀ ਫਲਾਈਟਸ ਯੂਕੇ ਚੱਲ ਰਹੀਆਂ ਸੀ, ਦੋ ਹਜ਼ਾਰ ਵੀਹ ਦੀ ਗੱਲ ਕਰ ਰਿਹਾ। ਤੋਂ ਪਿਛਲੇ ਚਾਰ ਪੰਜ ਸਾਲਾਂ ਤੋਂ ਯੂਕੇ ਨੇ ਪੂਰੇ ਬਾਹਾਂ ਫੈਲਾ ਕੇ welcome ਕੀਤਾ ਸਟੂਡੈਂਟ ਨੂੰ।
ਹੂੰ
ਹੁਣ ਸਟੂਡੈਂਟ ਵੀਜ਼ਾ ਬੰਦ ਨਹੀਂ ਕਰਨਗੇ, ਬਟ ਥੋੜਾ ਜਿਹਾ ਸਟ੍ਰੀਮਲਾਈਨ ਕਰਨਗੇ, ਥੋੜਾ ਜਿਹਾ ਥੋੜੀ ਜਿਹੀ ਨਕੇਲ ਕੱਸਣਗੇ ਹੁਣ।
ਸੌਖਾ ਉਹ- ਔਖਾ ਕਰ ਹੂੰ
ਸੋ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਮਸ਼ਹੂਰੀਆਂ ਦੀ, ਬਿਲਕੁਲ, ਹਮ ਲੈਂਗੇ ਪੈਸੇ ਵੀਜ਼ਾ ਕੇ ਬਾਅਦ, ਆਲ ਫੀਸ ਆਫਟਰ ਵੀਜ਼ਾ, ਬਲਾ ਬਲਾ ਬਲਾ, ਲੋਕਾਂ ਨੂੰ ਭਰਮਾਉਣ ਦਾ ਤਰੀਕਾ।
ਹੂੰ
ਲੋਕੀ ਕਰਦੇ ਨੇ ਪੈਕੇਜ, ਆਰਐਸ ਗਲੋਬਲ ਕਰਦਾ ਸੁਪਰ ਪੈਕੇਜ। ਹੁਣ ਪੁੱਛੋ ਸੁਪਰ ਪੈਕੇਜ ਕੀ ਹੈ?
ਉਹ ਕਿਵੇਂ ਜੀ?
ਉਸ ਪੈਕੇਜ ਦਾ ਪਿਓ। ਹੁਣ ਇੱਕ ਬੱਚਾ ਪੈਕੇਜ ਕਿਉਂ ਕਰਦਾ?
ਹਾਂ
ਹੁਣ ਇਹਦੀ ਮੈਨੂੰ ਪਤਾ ਨਹੀਂ, ਕਿਉਂਕਿ ਜਿਹੜੀ ਅਸੀਂ ਪੋਡਕਾਸਟ ਕਰਦੇ ਨਾ, ਵੀਡੀਓ ਕਰਦੇ, ਰੀਲਾਂ ਕੱਟ ਕੱਟ ਕੇ ਲੋਕੀ ਭੇਜਦੇ, ਕੋਈ ਸ਼ੁਗਲ ਲਈ, ਕੋਈ ਅਹ, ਚੰਗੀ ਇਨਫੋਰਮੇਸ਼ਨ ਅੱਗੇ ਸ਼ੇਅਰ ਕਰਨ ਲਈ।
ਸੇਫਟੀ।
ਉਹ ਬੱਚੇ ਦੀ ਆਪਣੀ ਆਪਣੀ ਸਹਿਮਤੀ, ਕੀ ਕਰਨਾ।
ਹੂੰ
ਸੁਪਰ ਪੈਕੇਜ ਜਿਹੜਾ ਆਰਐਸ ਗਲੋਬਲ ਕਰਦਾ, ਉਹ ਪੈਕੇਜ ਦਾ ਪਿਓ ਇਸ ਕਰਕੇ ਆ। ਪਹਿਲੀ ਗੱਲ, ਇੱਕ ਬੱਚਾ ਤੁਸੀਂ ਇੱਕ ਬੱਚਾ ਪੈਕੇਜ ਇਸ ਕਰਕੇ ਕਰਦਾ ਹੈ ਕਿਉਂਕਿ ਇੱਕ ਏਜੰਟ, ਕੰਸਲਟੈਂਟ ਬੱਚੇ ਦੇ ਮਨ 'ਚ ਖੌਫ ਪੈਦਾ ਕਰਦਾ।
ਹੂੰ
ਔਰ ਇਹ ਧੰਦਾ ਖੌਫ ਦਾ, ਜਦ ਤੱਕ ਡਰਾਇਆ ਨਹੀਂ ਜਾਊਗਾ, ਟੀਕਾ ਵੱਡਾ ਨਹੀਂ ਲੱਗੇਗਾ।
ਡੈਫੀਨਿਟਲੀ।
ਖੌਫ ਕਾਹਦਾ ਪੈਦਾ ਕਰਦੇ ਆ? ਤੇਰਾ ਵੀਜ਼ਾ ਰਿਫਿਊਜ਼ ਹੋ ਗਿਆ, ਰੁਪਈਆ ਦੋ ਲੱਖ ਖਰਾਬ ਹੋ ਜਾਣਾ, ਤੇਰੀ ਐਮਬੈਸੀ ਫੀਸ ਖਰਾਬ ਹੋਣੀ ਆ, ਹੋਣਾ ਹੋਣਾ ਕਰ ਕਰਾ ਕੇ ਦੋ ਤਿੰਨ ਲੱਖ ਦਾ ਨੁਕਸਾਨ ਬੱਚੇ ਨੂੰ ਗਿਣਾ ਦਿੰਦੇ ਆ।
ਗਣਾਤਾ।
ਬੱਚੇ ਦੇ ਮਨ 'ਚ ਡਰ ਆ ਗਿਆ, ਭਾਜੀ ਫਿਰ ਪੈਕੇਜ ਕਰਦੇ ਆ। ਕਹਿੰਦੇ ਠੀਕ ਆ ਬਾਈ, ਪੰਜ ਲੱਖ ਵੱਧ ਲਵਾਂਗੇ, ਜਿੱਥੇ ਖਰਚਾ ਪੰਦਰਾਂ ਲੱਖ ਹੋਣਾ, ਵੀਹ ਲੱਖ ਲਵਾਂਗੇ, ਪੈਸੇ ਬਾਅਦ ਚ ਦੇ ਦੀਂ। ਠੀਕ ਆ, ਏਜੰਟ ਉਹ 'ਚ ਪੈਸੇ ਇਨਵੈਸਟ ਕਰਦਾ, ਆਪਣਾ ਆਪਣਾ ਧੰਦਾ, ਮੈਂ ਕਿਹਨੂੰ ਮਾੜਾ ਨਹੀਂ ਕਹਿੰਦਾ, ਬਟ ਬੱਚੇ ਨੂੰ ਡਰਾ ਕੇ, ਖੌਫ ਪੈਦਾ ਕਰਕੇ ਬੱਚੇ ਕੋਲੋਂ ਪੰਜ ਲੱਖ ਵੱਧ ਲੈਣਾ ਕਿੱਥੋਂ ਦਾ ਧੰਦਾ ਹੈ?
ਹੂੰ
ਹੁਣ ਸੁਪਰ ਪੈਕੇਜ, ਪੈਕੇਜ ਦਾ ਪਿਓ ਕਿਵੇਂ ਹੈ?
ਅੱਛਾ।
ਬੱਚੇ ਦਾ ਡਰ ਖਤਮ ਕਰਨ ਲਈ, ਤੁਹਾਡਾ ਡਰ, ਤੁਹਾਡਾ ਖੌਫ ਖਤਮ ਕਰਨ ਲਈ ਆਰਐਸ ਗਲੋਬਲ ਤੁਹਾਡੇ ਨਾਲ ਵਾਅਦਾ ਕਰਦਾ, ਅੱਜ ਨਹੀਂ, ਪਿਛਲੇ ਦੋ ਸਾਲ ਤੋਂ ਕਰ ਰਿਹਾ। ਤੁਸੀਂ ਆਪਣਾ ਵੀਜ਼ਾ ਆਰਐਸ ਗਲੋਬਲ ਦੇ ਕੋਲੋਂ ਯੂਕੇ ਦਾ ਅਪਲਾਈ ਕਰਦੇ ਹੋ, ਆਪਣੀਆਂ ਯੂਨੀਵਰਸਿਟੀ ਦੀਆਂ ਫੀਸਾਂ, ਕਾਲਜ ਦੀਆਂ ਫੀਸਾਂ, ਐਮਬੈਸੀ ਫੀਸਾਂ ਭਰੋ, ਜੋ ਖਰਚਾ ਆਉਂਦਾ, ਜੋ ਸਰਕਾਰ, ਜੋ ਐਮਬੈਸੀ, ਜੋ ਕਾਨੂੰਨ ਕਹਿੰਦਾ ਹੈ।
ਹੂੰ।
ਕਿਉਂਕਿ ਐਮਬੈਸੀ ਕਦੇ ਨਹੀਂ ਕਹਿੰਦੀ ਆਪਣੇ ਕੰਸਲਟੈਂਟ ਨੂੰ ਫੀਸਾਂ ਭਰਾਓ, ਕੰਸਲਟੈਂਟ ਤੁਹਾਡੀ ਐਮਬੈਸੀ ਫੀਸ ਭਰੇ। ਲਾਅ ਤਾਂ ਇਹ ਕਹਿੰਦਾ ਬੱਚੇ ਦੇ ਕੋਲ, ਉਹਦੇ ਪਰਿਵਾਰ ਕੋਲ ਸਾਲ ਦੀ ਫੀਸ, ਸਾਲ ਦੇ ਲਿਵਿੰਗ ਕਾਸਟ ਹੋਣੀ ਚਾਹੀਦੀ ਹੈ, ਵੀਜ਼ਾ ਲੈਣ ਦਾ ਹੱਕਦਾਰ ਉਹੀ ਹੈ। ਕਦੀ ਐਮਬੈਸੀ ਦੀ ਗਾਈਡਲਾਈਨ 'ਚ ਲਿਖਿਆ ਕਿ ਏਜੰਟ ਤੁਹਾਡੀ ਫੀਸਾਂ ਭਰੇ? ਤੁਸੀਂ ਅੱਜ ਲਿਖ ਕੇ ਫਾਈਲ ਤੇ ਚਲਾ ਦਿਓ ਕਿ ਮੇਰੀ ਫੀਸ ਮੇਰੇ ਏਜੰਟ ਨੇ ਭਰੀ ਆ, ਵੀਜ਼ਾ ਲੈ ਕੇ ਦਿਖਾ ਦਿਓ ਮੈਨੂੰ, ਮੈਂ ਸ਼ਰਤਾਂ ਲਾਉਣ ਨੂੰ ਤਿਆਰ ਆ।
ਕੰਸਲਟੈਂਟ ਦਾ ਮਤਲਬ ਤਾਂ ਇਹੀ ਹੈ ਨਾ?
ਕੰਸਲਟੈਂਟ ਮਤਲਬ ਗਾਈਡ ਕਰਨਾ।
ਹਾਂ, guide.
So being a consultant, super package ਦਾ ਮਤਲਬ ਆਪਣੀ ਤੁਸੀਂ ਯੂਨੀਵਰਸਿਟੀ ਫੀਸ, ਐਮਬੈਸੀ ਫੀਸ ਆਪ ਭਰੋ, ਤੁਹਾਡਾ ਡਰ ਹੈ ਨਾ ਕਿ ਵੀਜ਼ਾ ਰਿਫਿਊਜ਼ ਹੋ ਗਿਆ ਤੇ ਪੈਸੇ ਖਰਾਬ ਹੋਣਗੇ, ਆਰਐਸ ਗਲੋਬਲ ਉਸ ਦੇ ਬਦਲੇ ਵੀਜ਼ਾ ਰਿਫਿਊਜ਼ ਹੋਣ ਦੀ ਸੂਰਤ 'ਚ ਪੰਜ ਲੱਖ ਰੁਪਏ ਮੁਆਵਜ਼ਾ ਦੇਗਾ।
ਹੂੰ
ਕੋਈ ਅੱਜ ਤੋਂ ਨਹੀਂ ਚੱਲ ਰਹੀ ਸਾਡੀ, ਘੱਟੋ ਘੱਟ ਪਿਛਲੇ ਅੱਠ ਮਹੀਨੇ ਤੋਂ ਪ੍ਰਮੋਸ਼ਨ ਚੱਲ ਰਹੀ ਹੈ। ਅਗਰ ਤੁਹਾਡਾ ਵੀਜ਼ਾ ਯੂਕੇ ਦਾ ਆਰਐਸ ਗਲੋਬਲ ਕੋਲੋਂ ਰਿਫਿਊਜ਼ ਹੁੰਦਾ ਹੈ, ਤੁਸੀਂ ਆਰਐਸ ਗਲੋਬਲ ਕੋਲੋਂ ਪੰਜ ਲੱਖ ਰੁਪਏ ਮੁਆਵਜ਼ਾ ਲੈਣ ਦੇ ਹੱਕਦਾਰ ਹੋ।
ਹੂੰ
ਔਨ ਕੈਮਰਾ ਇਹ ਵੀਡੀਓ ਸੰਭਾਲ ਕੇ ਰੱਖ ਲਿਓ।
ਇਹ ਤੁਸੀਂ ਆਪ ਦੇਖ ਲਓ, ਬਾਅਦ 'ਚ ਪੰਜ ਲੱਖ ਵੱਟਦੇ ਫਿਰੋਗੇ।
ਭਾਜੀ ਭਾਜੀ ਕੇਸਰ ਭਾਜੀ, ਤੁਹਾਡੇ ਨਾਲ ਥੋੜੀ, ਇਹ ਤਾਂ ਮੈਂ ਘੱਟੋ ਘੱਟ ਆਪਣੀ ਕਿੰਨੇ ਕੁ ਲੋਕਾਂ ਨਾਲ ਪੋਡਕਾਸਟ ਕਰਕੇ ਹੁਣ ਤੱਕ ਮਿਲੀਅਨ ਲੋਕਾਂ ਤੱਕ ਵੀਡੀਓ ਪਹੁੰਚ ਚੁੱਕੀ ਹੈ।
ਹਾਂ। ਹੂੰ ਹੂੰ
ਕਰਨਾ ਕੀ ਹੈ? ਤੁਸੀਂ ਐਲੀਜੀਬਲ ਹੋ, ਤੁਹਾਡੀ ਫਾਈਲ ਲਈ ਜਾਏਗੀ। ਨਹੀਂ ਐਲੀਜੀਬਲ, ਹੱਥ ਜੋੜ ਦਿੱਤੇ ਜਾਣਗੇ।
ਹੂੰ ਬਾਹਰ।
ਤੁਸੀਂ ਆਪਣੀ ਯੂਨੀਵਰਸਿਟੀ ਦੀ ਆਫ ਲੈਟਰ ਲਈ ਸਾਡੇ ਕੋਲੋਂ, ਆਪਣਾ ਯੂਨੀਵਰਸਿਟੀ ਫੀਸ ਭਰੋ, ਆਪਣੀ ਇੰਸ਼ੋਰੈਂਸ ਭਰੋ, ਆਪਣੀ ਐਮਬੈਸੀ ਫੀਸ ਭਰੋ, ਵੀਜ਼ਾ ਲੱਗ ਜਾਣਾ। ਮੈਨੂੰ ਪਤਾ ਵੀਜ਼ਾ ਲੱਗ ਜਾਣਾ, ਕਿਉਂਕਿ ਮੈਨੂੰ ਪਤਾ ਕਿ ਵੀਜ਼ਾ ਲੈਣ ਲਈ ਪੁਆਇੰਟ ਆ ਚਾਹੀਦੇ ਨੇ, ਸੱਤਰ ਪੁਆਇੰਟ ਚਾਹੀਦੇ ਨੇ, ਪੰਜਾਹ ਕੈਸ ਲੈਟਰ ਦੇ, ਦਸ ਫੰਡ ਦੇ, ਦਸ ਇੰਗਲਿਸ਼ ਐਲੀਜੀਬਿਲਟੀ ਦੇ। ਅਸੀਂ ਕੇਸ ਹੀ ਉਹ ਲੈਣੇ ਆ ਜਿਹ 'ਚ ਵੀਜ਼ਾ ਆਉਣਾ। ਅਸੀਂ ਪੱਚੀ ਪੰਜਾਹ ਹਜ਼ਾਰ ਦੀ ਪਰਚੀ ਕੱਟਣੀ ਨਹੀਂ। ਤੁਹਾਡਾ ਵੀਜ਼ਾ ਆਉਂਦਾ, ਤੁਸੀਂ ਆਪਣੀ ਤਾਂ ਖੁਸ਼, ਅਸੀਂ ਆਪਣੀ ਤਾਂ ਖੁਸ਼। ਆਪਣੀ ਕੰਪਨੀ ਦੀ ਫੀਸ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ। ਅਗਰ ਤੁਹਾਡਾ ਵੀਜ਼ਾ ਰਿਫਿਊਜ਼ ਹੁੰਦਾ ਤਾਂ ਆਰਐਸ ਗਲੋਬਲ ਤੁਹਾਨੂੰ ਤੁਹਾਡੇ ਨੁਕਸਾਨ ਦਾ ਮੁਆਵਜ਼ਾ ਭਰਨ ਲਈ ਪੰਜ ਲੱਖ ਰੁਪਏ ਪੇ ਕਰੇਗੀ। ਪੰਜ ਲੱਖ ਨੁਕਸਾਨ ਨਹੀਂ ਹੋਣਾ, ਕੱਲੀ ਇੱਕ ਐਮਬੈਸੀ ਫੀਸ ਹੀ ਖਰਾਬ ਹੋਣੀ, ਫੀਸ ਵੈਸੇ ਕੱਟ ਕੇ ਵਾਪਸ ਆ ਜਾਣੀ। ਕਮਾਓ ਪੈਸੇ, ਆ ਜਾਓ। ਸੋ ਗੱਲ ਸਾਡੇ ਕਈ ਰਿਸ਼ਤੇਦਾਰ, ਕਈ ਸਾਡੇ ਬੋਲਚਾਲ ਦੇ ਦੋਸਤ ਜੋ ਵੀਡੀਓ ਦੇਖਦੇ, ਕਮੈਂਟ ਕਰਦੇ, ਭਾਜੀ ਮੇਰਾ ਵੀਜ਼ਾ ਰਿਫਿਊਜ਼ ਕਰ ਦਿਓ, ਪੰਜ ਲੱਖ ਦੇ ਦਿਓ।
ਹੂੰ ਹਾਂ
ਮੈਂ ਕਿਹਾ ਆ ਭਰਾਵਾ, ਅਪਲਾਈ ਤਾਂ ਕਰ, ਜੇ ਵੀਜ਼ਾ ਰਿਫਿਊਜ਼ ਹੋਗਾ ਪੰਜ ਲੱਖ ਲੈ ਜੀਂ, ਜੇ ਲੱਗ ਗਿਆ ਫਿਰ ਜਿਹੜੇ ਪੈਸੇ ਬਣਦੇ ਦੇ ਜੀ।
ਹਾਂ ਜੇ ਜੇ ਬਣਦਾ ਦੇ ਦੀ ਨਾ।
ਸੋ ਬੇਸਿਕਲੀ ਇਹ ਡਰ ਖਤਮ ਕਰਨ ਲਈ ਇਹ ਇਹ ਇੱਕ ਭਰਮਾਉਣ ਵਾਲੀ ਵੀਡੀਓ ਕਹਿ ਲਓ, ਅਟਰੈਕਟ ਕਰਨ ਵਾਲੀ ਵੀਡੀਓ ਕਹਿ ਲਓ, ਜੋ ਮਰਜ਼ੀ ਕਹਿ ਲਓ।
ਹੂੰ
ਕਿ ਮੈਂ ਕਿਉਂਕਿ ਮੈਂ ਕਿਉਂਕਿ ਮੈਂ ਵੀ ਖੁਦ ਐਡਵਰਟਾਈਜ਼ਮੈਂਟ 'ਚ ਕੰਮ ਕੀਤਾ, ਮੈਂ ਵੀ ਮੀਡੀਆ 'ਚ ਕੰਮ ਕੀਤਾ, ਮੈਨੂੰ ਪਤਾ ਐਡਵਰਟਾਈਜ਼ਮੈਂਟ ਹੁੰਦੀ ਕੀ ਹੈ, ਕੁਝ ਦਿਖਾਓ, ਕੁਝ ਛੁਪਾਓ।
ਪਰ ਫਾਇਦਾ ਉਹ ਫਾਇਦਾ ਹੂੰ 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 ਹੂੰ
ਮੈਂ ਖੁਦ ਕਹਿੰਦਾ ਇਹ ਅਟਰੈਕਟ ਕਰਨ ਵਾਲੀ ਵੀਡੀਓ ਸਾਡੀ, ਪੰਜ ਲੱਖ ਦਵਾਂਗੇ, ਮੈਨੂੰ ਪਤਾ ਦੇਣ ਦੀ ਲੋੜ ਨਹੀਂ ਪੈਣੀ। ਕਿਉਂ? ਕਿਉਂਕਿ ਅਸੀਂ ਐਪਲੀਕੇਸ਼ਨ ਨਹੀਂ ਲੈਣੀ ਜਿੱਥੇ ਵੀਜ਼ਾ ਲੱਗਣਾ। ਬਟ ਯੈਸ, ਐਗਰੀਮੈਂਟ ਕਰਾਂਗੇ, ਕੈ ਔਨ ਕੈਮਰਾ ਇਹ ਦਾਵਾ ਕਰ ਰਹੇ ਜੇ ਵੀਜ਼ਾ ਰਿਫਿਊਜ਼ ਹੋਇਆ ਪੰਜ ਲੱਖ ਦਵਾਂਗੇ। ਇਹ ਇਸ ਕਰਕੇ ਕੀਤਾ ਜਾ ਰਿਹਾ ਤਾਂ ਕਿ ਤੁਹਾਡੇ ਕੋਲੋਂ ਪੰਜ ਲੱਖ, ਸੱਤ ਲੱਖ ਏਜੰਟ ਵੱਧ ਜੋ ਲੈਂਦਾ, ਉਹ ਦੇਣ ਦੀ ਲੋੜ ਨਾ ਪਵੇ। ਜੋ ਤੁਹਾਡਾ ਆਪਣਾ ਨੋਮੀਨਲ ਖਰਚਾ, ਤੁਹਾਡਾ ਤੁਹਾਡੀ ਫੀਸ ਅਗਰ ਅੱਠ ਹਜ਼ਾਰ ਪਾਉਂਡ ਗਈ ਹੈ, ਦਸ ਲੱਖ ਫੀਸ ਹੋ ਗਈ ਤੁਹਾਡੀ, ਲੱਖ ਰੁਪਏ ਐਮਬੈਸੀ ਫੀਸ ਹੋ ਗਈ, ਲੱਖ ਰੁਪਏ ਇੰਸ਼ੋਰੈਂਸ ਹੋ ਗਈ, ਤੁਸੀਂ ਆਪਣਾ ਬਾਰਾਂ ਚੌਦਾਂ ਲੱਖ ਰੁਪਏ ਖਰਚ ਕੇ ਵੀਜ਼ਾ ਲਓ।
ਹੂੰ
ਆਰ ਐਸ ਗਲੋਬਲ ਦੇ ਕੋਲ ਇਦਾਂ ਦੀ ਯੂਨੀਵਰਸਿਟੀ ਹੈ ਜਿੱਥੇ ਤੁਹਾਨੂੰ ਬਾਈ ਤੋਂ ਤੇਈ ਲੱਖ ਰੁਪਏ ਦੀ ਪੜ੍ਹਾਈ ਦੀ ਫੀਸ ਸਕਾਲਰਸ਼ਿਪ ਤੱਕ ਮਿਲਦੀ ਹੈ। ਇਹ ਤਾਂ ਹੀ ਮਿਲਣੀ ਜੇ ਤੁਸੀਂ ਆਪਣੀ ਫੀਸ ਆਪ ਭਰੋਗੇ। ਜੇ ਪੈਕੇਜ ਕਰਦੇ ਹੋ, ਏਜੰਟ ਨੂੰ ਸਕਾਲਰਸ਼ਿਪ ਥੋੜ੍ਹੀ ਦੇਣੀ ਹੈ, ਉਹ ਤਾਂ ਸਭ ਕੁਝ ਆਪਣੀ ਜੇਬ 'ਚ ਪਾਉਣਾ।
ਫੇਰ ਤਾਂ ਹੂੰ
ਤੁਸੀਂ ਆਪਣੀ ਫੀਸ ਆਪ ਭਰਦੇ ਹੋ, ਤੁਹਾਨੂੰ ਬਾਈ ਤੋਂ ਤੇਈ ਲੱਖ ਰੁਪਏ ਦੀ ਸਕਾਲਰਸ਼ਿਪ ਤੱਕ ਮਿਲ ਸਕਦੀ ਹੈ। ਸ਼ਰਤ ਕੀ ਹੈ? ਬਾਰ੍ਹਵੀਂ ਪਾਸ ਹੋਵੇ, ਪਚੱਤਰ ਪਰਸੈਂਟ ਨੰਬਰ ਹੋਣ, ਆਇਲਟਸ ਛੇ ਬੈਂਡ ਹੋਣ। ਅਗਰ ਇਹ ਤਿੰਨ ਚੀਜ਼ਾਂ ਪੂਰੀਆਂ ਕਰਦੇ ਹੋ, ਪੈਂਹਠ ਸੌ ਪਾਉਂਡ ਪਹਿਲੇ ਸਾਲ, ਪੈਂਹਠ ਸੌ ਪਾਉਂਡ ਦੂਜੇ ਸਾਲ, ਪੈਂਹਠ ਸੌ ਪਾਉਂਡ ਤੀਜੇ ਸਾਲ। ਬੈਡਫੋਰਡਸ਼ਾਇਰ ਯੂਨੀਵਰਸਿਟੀ ਸਕਾਲਰਸ਼ਿਪ ਦਿੰਦੀ ਹੈ। ਪੈਂਹਠ ਸੌ ਨੂੰ ਤਿੰਨ ਨਾਲ ਗੁਣਾ ਕਰ ਲਓ, ਉੱਨੀ ਹਜ਼ਾਰ ਪੰਜ ਸੌ ਪਾਉਂਡ ਹੋ ਗਿਆ।
ਹੂੰ
ਅੱਜ ਇੱਕ ਸੌ ਅਠਾਰਾਂ ਰੁਪਏ ਰੇਟ ਆ, ਬਾਈ ਸਾਢੇ ਬਾਈ ਲੱਖ ਤੁਹਾਡੀ ਫੀਸ ਚ ਬਚਦਾ। ਪਰ ਇਹ ਏਜੰਟ ਤੁਹਾਨੂੰ ਦੱਸੇਗਾ ਨਹੀਂ ਜਿਹਨੇ ਪੈਕੇਜ ਕਰਨਾ। ਇਸ ਕਰਕੇ ਮੈਂ ਪੈਕੇਜ ਦੇ ਖਿਲਾਫ ਬੋਲਦਾ। ਮੈਂ ਨਹੀਂ ਕਹਿੰਦਾ ਕਿ ਪੈਕੇਜ ਕਰਨਾ ਮਾੜਾ, ਉਹ ਬੱਚਾ ਆਪ ਡਿਸਾਈਡ ਕਰੇ। ਮੇਰੇ ਕੋਲ ਕੋਈ ਜੁਡੀਸ਼ਰੀ ਪਾਵਰ ਨਹੀਂ ਮੈਂ ਕਿਸੇ ਨੂੰ ਸਹੀ ਔਰ ਕਿਸੇ ਨੂੰ ਗਲਤ ਕਹਿ ਸਕਾਂ। ਮੇਰਾ ਕੰਮ ਤਾਂ ਚੌਂਕੀਦਾਰੀ ਕਰਨਾ ਹੈ, ਹੋਕਾ ਦੇਣਾ ਹੈ, ਸਿਆਣੇ ਹੋਣਾ, ਜਾਗਦੇ ਰਹੋ। ਤੁਸੀਂ ਆਪਣੇ ਸਵਾਰੀ, ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਸੋ ਕਹਿਣ ਦਾ ਭਾਵ ਹੈ ਕਿ ਆਪਾਂ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਲਈ, ਨਵੇਂ ਰੂਲ ਆਉਣ ਤੋਂ ਪਹਿਲਾਂ ਪਹਿਲਾਂ।
ਪਰ ਇਹ ਸਤੰਬਰ ਅਕਤੂਬਰ ਇਨਟੇਕ ਤੋਂ ਬਾਅਦ ਕਾਨੂੰਨ ਬਦਲ ਜਾਣਗੇ। ਅੱਜ ਤੁਹਾਡੇ ਕੋਲ ਸਮਾਂ ਹੈ, ਸਤੰਬਰ ਦੇ ਮੋਸਟਲੀ ਯੂਨੀਵਰਸਿਟੀ ਕਲੋਜ਼ ਹੋ ਗਈਆਂ ਨੇ, ਅਕਤੂਬਰ ਨਵੰਬਰ ਇਨਟੇਕ ਦੋ ਚਾਰ ਯੂਨੀਵਰਸਿਟੀਆਂ 'ਚ ਹੈ।
ਹੂੰ ਹੂੰ
ਅੱਜ ਤੁਸੀਂ ਬਾਰ੍ਹਵੀਂ ਕੀਤੀ ਜਾਂ ਗ੍ਰੈਜੂਏਸ਼ਨ ਕੀਤੀ ਹੈ, ਤੁਹਾਡੀ ਪੜ੍ਹਾਈ 'ਚ ਪੰਜ ਸੱਤ ਸਾਲ ਦਾ ਗੈਪ ਹੈ, ਆਇਲਟਸ ਨਹੀਂ ਕੀਤਾ, ਪੀਟੀਈ ਨਹੀਂ ਕੀਤਾ, ਪੜ੍ਹਾਈ 'ਚ ਗੈਪ ਹੈ, ਤਾਂ ਵੀ ਯੂਕੇ ਦਾ ਵੀਜ਼ਾ ਸੌ ਪਰਸੈਂਟ ਲਿਆ ਜਾ ਸਕਦਾ ਹੈ। ਜਿੰਨੀ ਠੋਕ ਵਜਾ ਕੇ ਗੱਲ ਅੱਜ ਆਪਾਂ ਜੁਲਾਈ ਦੇ ਅਖੀਰ 'ਚ ਕਰ ਰਹੇ ਹਾਂ।